ਖੰਨਾ ਦੇ ਵਾਰਡ ਨੰਬਰ 2 ਦੀ ਹੋਈ ਉਪ ਚੋਣ ਵਿੱਚ ਕਾਂਗਰਸ ਪਾਰਟੀ ਵੱਲੋਂ ਧੱਕੇਸ਼ਾਹੀ ਦਾ ਦੋਸ਼ ਲਗਾਉਂਦੇ ਹੋਏ ਖੰਨਾ ਦੇ ਜੀ.ਟੀ. ਰੋਡ ਵਿਚਕਾਰਲੇ ਬੱਸ ਅੱਡੇ ਤੇ ਬੀਕਾਨੇਰ ਸਵੀਟਸ ਦੇ ਸਾਹਮਣੇ ਲਿੰਕ ਰੋਡ ਤੇ ਲਾਇਆ ਗਿਆ ਧਰਨਾ। ਮੌਕੇ ਤੇ ਪਹੁੰਚੇ ਸਾਬਕਾ ਮੰਤਰੀ ਤੇ ਵਿਧਾਇਕ ਆਗੂਆਂ ਤੋਂ ਇਲਾਵਾ ਭਾਰੀ ਗਿਣਤੀ ਦਾ ਹੋਇਆ ਇਕੱਠ।
ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ। ਅਸੀਂ ਸਾਰਿਆਂ ਨੇ ਸੋਚ ਵਿਚਾਰ ਕੇ ਕਿਹਾ ਕਿ ਪਹਿਲਾਂ ਆਪਾਂ ਇੱਥੇ ਬੈਠੋ, ਸਾਡੀ ਲੀਡਰਸ਼ਿਪ ਨੂੰ ਆ ਲੈਣ ਦਿਓ। ਜੇ ਤੁਹਾਡੇ ਕੋਲ ਕੋਈ ਇਹਦਾ ਹੱਲ ਹੈਗਾ ਤਾਂ ਸਾਨੂੰ ਦੱਸ ਦਿਓ, ਕਿਉਂਕਿ ਸਾਡੀ ਲੀਡਰਸ਼ਿਪ ਜਿਹੜੀ ਆ ਉਹਦੀ ਅਸੀਂ ਅਖੀਰੀ ਗੱਲ ਮੰਨਣੀ ਹੈ। ਪਰ ਸਾਡਾ ਮਨ ਸਾਰਿਆਂ ਦਾ ਇਹੀ ਆ, ਕਿਉਂ ਵੀ ਹੈਗਾ ਕਿ ਨਹੀਂ ਹੈ? ਤਿਆਰ ਹੋ? ਹੁਣ ਸਾਡੀ ਮੰਗ ਸੁਣ ਲਓ ਕੀ ਆ। ਆਹ ਸੁਣ ਲੈਣ, ਪੁਲਿਸ ਦੇ ਅਫਸਰ ਵੀ ਖੜੇ ਨੇ, ਤੁਸੀਂ ਵੀ ਇਹਨਾਂ ਨੂੰ ਮਜਬੂਰ ਕਰੋ ਜੀ, ਕਿਉਂਕਿ ਤੁਹਾਡੇ 'ਚ ਇਹ ਤਾਕਤ ਆ, ਸੰਵਿਧਾਨਿਕ ਅਹੁਦੇ ਵੀ ਹੈਗੇ, ਪਾਰਲੀਮੈਂਟ 'ਚ ਤੁਸੀਂ ਮੈਂਬਰ ਹੋ, ਵਿਧਾਨ ਸਭਾ 'ਚ ਤੁਸੀਂ ਨੁਮਾਇੰਦਗੀ ਕਰਦੇ ਹੋ ਪਾਰਟੀ ਦੀ। ਸੋ ਸਾਡੀ ਮੰਗ ਇੱਕੋ ਹੀ ਆ, ਇੱਕ ਜਿਹੜੀ ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਨ ਨੂੰ ਤਿਆਰ ਆ, ਪਰ ਇਹਨਾਂ ਮਾੜੇ ਅਨਸਰਾਂ ਨੂੰ, ਇਹਨਾਂ ਨੂੰ ਮਨਮਾਨੀਆਂ ਨਹੀਂ ਕਰਨ ਦਿਆਂਗੇ। ਪਹਿਲਾ ਜਿਹੜਾ ਪਰਚਾ ਹੋਣਾ ਚਾਹੀਦਾ ਵਿੱਕੀ ਮਸ਼ਾਲ ਤੇ ਹੋਣਾ ਚਾਹੀਦਾ, ਜਿਹੜਾ ਉੱਥੇ ਦਾ ਝਾੜੂ ਦਾ ਉਮੀਦਵਾਰ ਸੀ, ਜਿਹਨੇ ਮਸ਼ੀਨ ਸਿੱਟੀ ਆ। ਕਿਉਂ ਵੀ ਰਾਜੀ ਹੋ ਇਸ ਗੱਲ ਲਈ? ਦੂਜਾ ਅਮਰਦੀਪ ਪੁਰੇਵਾਲ, ਰਾਜੀ ਹੋ? ਤੀਜਾ ਜਿਹੜਾ ਪੌਂਪੀ ਐਮਸੀ ਉੱਥੇ ਹਾਜ਼ਰ ਸੀਗਾ ਉਹ।
ਪੂਰੇ ਰਾਜੀ, ਪੂਰੇ ਰਾਜੀ, ਪੂਰੇ ਰਾਜੀ।
ਸੋ ਇਹ ਤਿੰਨਾਂ ਤੇ FIR ਦੇ ਵਿੱਚ ਨਾਂ ਹੋਣਾ ਚਾਹੀਦਾ ਔਰ ਇਹਨਾਂ ਨੂੰ ਉੱਥੇ ਗ੍ਰਿਫਤਾਰ ਕਰਨਾ ਚਾਹੀਦਾ। ਕੱਲ ਜਿਵੇਂ ਪੁਲਿਸ ਨੇ ਇਹਨਾਂ ਨੂੰ, ਭਗੌੜਿਆਂ ਨੂੰ, ਪੁਲਿਸ ਨੇ ਇੱਕ ਦੂਜੇ ਦੇ ਵਿੱਚ ਬਾਂਹ ਪਾ ਕੇ ਇਹਨਾਂ ਨੂੰ ਉੱਥੋਂ ਪੋਲਿੰਗ ਸਟੇਸ਼ਨ ਦੇ ਵਿੱਚੋਂ ਕੱਢਿਆ। ਇਹ ਦੇਖਣ ਵਾਲੇ ਸੀ ਕਿਵੇਂ ਨੀਵੀਆਂ ਪਾ ਕੇ ਇਹ ਉੱਥੋਂ ਭੱਜੇ ਨੇ। ਇਹ ਭਗੌੜੇ ਨੇ, ਭਗੌੜੇ। ਕੰਧਾਂ ਟੱਪ ਕੇ ਭੱਜਣ ਨੂੰ ਤਿਆਰ ਸੀ, ਪਰ ਪੁਲਿਸ ਦੀ ਮਦਦ ਲੈ ਕੇ ਇਹ ਭੱਜੇ ਨੇ। ਕੋਈ ਗੱਲ ਨਹੀਂ, ਕਿੰਨਾ ਕੁ ਭੱਜ ਲੈਣਗੇ, ਅੱਜ ਨਹੀਂ ਤਾਂ ਕੱਲ, ਕੋਈ ਗੱਲ ਨਹੀਂ, ਸਾਲ ਸਵਾ ਸਾਲ ਬਾਅਦ ਸਰਕਾਰ ਆਪਣੀ ਆ ਜਾਣੀ ਆ, ਫੇਰ ਦਿਖਾਵਾਂਗੇ। ਜੇ ਨਾਨੀ ਨਾ ਚੇਤੇ ਕਰਾਤੀ ਤਾਂ ਮੈਨੂੰ ਨਾ ਕਿਹੋ।
ਕੁਝ ਕਾਉਂਸਲਰਸ ਵੀ ਇੱਥੇ ਨੇ, ਬਾਕੀ ਸਾਡੀ ਪਾਰਟੀ ਦੇ ਸਾਥੀ ਸਾਰੇ ਇੱਥੇ ਬੈਠੇ ਨੇ। ਸਰ ਗੁਰਕੀਰਤ ਸਿੰਘ ਕੋਟਲੀ ਸਾਹਿਬ ਨੇ ਕੱਲ ਰਾਤ ਹੀ ਪਾਰਟੀ ਦੀ ਲੀਡਰਸ਼ਿਪ ਦੇ ਧਿਆਨ 'ਚ ਗੱਲ ਲੈ ਕੇ ਆਂਦੀ ਸੀ। ਇਹ ਚੀਜ਼ ਮੇਰੇ ਧਿਆਨ ਵਿੱਚ ਤੇ ਵੜਿੰਗ ਸਾਹਿਬ ਦੇ ਧਿਆਨ ਦੇ ਵਿੱਚ ਕੱਲ ਰਾਤ ਦੀ ਆਈ। ਕੱਲ ਰਾਤ ਦੇ ਹੀ ਅਸੀਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰ ਰਹੇ ਸੀ।
ਡਿਪਟੀ ਕਮਿਸ਼ਨਰ ਲੁਧਿਆਣਾ ਜਿਹੜੇ ਨੇ, ਉਹਨਾਂ ਨਾਲ ਵੀ ਜ਼ਿਕਰ ਹੋਇਆ। ਐਸਐਸਪੀ ਖੰਨਾ ਜਿਹੜੇ ਨੇ ਮੈਡਮ, ਉਹਨਾਂ ਨਾਲ ਵੀ ਲਗਾਤਾਰ ਅਸੀਂ ਰਾਬਤੇ ਵਿੱਚ ਸੀ। ਬਟ ਮੈਨੂੰ ਬਹੁਤ ਵੱਡਾ ਅਫਸੋਸ ਹੈ ਕਿ ਜਿਹੜੀ ਜਮਾਤ ਕੇਜਰੀਵਾਲ ਸਾਹਿਬ ਨੇ ਵਾਅਦਾ ਕਰਕੇ ਤੇ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਚੇਂਜ ਲੈ ਕੇ ਆਵਾਂਗੇ, ਅਸੀਂ ਇੱਕ ਤਬਦੀਲੀ ਲੈ ਕੇ ਆਵਾਂਗੇ, ਇਹ ਸਰਕਾਰਾਂ ਜਿਹੜੀਆਂ ਨੇ ਪਿੰਡਾਂ ਤੇ ਸ਼ਹਿਰਾਂ ਦੇ ਸੱਥਾਂ ਵਿੱਚੋਂ ਚੱਲਣਗੀਆਂ, ਅਸੀਂ ਇੱਕ ਬਿਹਤਰੀਨ ਰਾਜਨੀਤੀ ਲੈ ਕੇ ਆਵਾਂਗੇ। ਮੈਨੂੰ ਅਫਸੋਸ ਹੈ ਕਿ ਸਮੁੱਚੇ ਪੰਜਾਬ, ਇਕੱਲੇ ਖੰਨੇ 'ਚ ਨਹੀਂ, ਇਹ ਜਿਹੜਾ ਲੋਕ ਰਾਜ ਨੂੰ ਮਾਰਨ ਦਾ ਨਾਚ ਹੈ, ਇਹ ਬਕਾਇਦਾ ਤੌਰ ਕੇਜਰੀਵਾਲ ਤੇ ਤੇ ਭਗਵੰਤ ਦੀ ਡਾਇਰੈਕਸ਼ਨਸ ਤੇ ਹੋਇਆ। ਸਾਹਿਬ, ਤੁਹਾਨੂੰ, ਤੁਹਾਡੇ ਸਾਥੀਆਂ ਨੂੰ ਬਿਲਕੁਲ ਠੀਕ, ਬਟ ਮੈਂ ਵੇਖਿਆ ਆਈਪੀਐਸ ਤੇ ਆਈਏਐਸ ਅਫਸਰ ਵੀ ਨਿਰੇ ਕਠਪੁਤਲੀਆਂ ਬਣ ਕੇ ਰਹਿ ਗਏ। ਇਹਨਾਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਗਈ ਸੀ ਇੰਸਟੀਚਿਊਟਸ ਦੇ ਵਿੱਚ, ਜਿੱਥੋਂ ਆਈਏਐਸ ਬਣਨ ਤੋਂ ਬਾਅਦ ਇਹਨਾਂ ਦੀ ਆਈਪੀਐਸ ਤੇ ਆਈਏਐਸ ਦੀ ਟ੍ਰੇਨਿੰਗ ਹੁੰਦੀ ਹੈ, ਉਹਦੇ ਵਿੱਚ ਪਹਿਲੀ ਟ੍ਰੇਨਿੰਗ ਇਹ ਸੀ ਕਿ ਜਿਹੜੀ ਵੀ ਸੱਚਾਈ ਤੇ ਪਹਿਰਾ ਦੇਣਾ, ਜਿਹੜੀ ਸਹੀ ਗੱਲ ਹੈ ਉਹ ਤੁਸੀਂ ਕਰਨੀ ਹੈ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਇੱਕ ਕਾਊਂਟਿੰਗ ਦੀ ਮਸ਼ੀਨ ਚੁੱਕ ਕੇ ਰਿਟਰਨਿੰਗ ਅਫਸਰ ਸਾਹਮਣੇ ਉਹਦੀ ਸਾਰੀ ਟੀਮ ਦੇ ਹੁੰਦੇ ਆ, ਸਾਰੇ ਆਪੋਜੀਸ਼ਨ ਦੇ ਕੈਂਡੀਡੇਟਸ ਦੇ ਹੁੰਦੇ ਆ, ਉਹਨਾਂ ਦੇ ਅੰਦਰ ਜਿਹੜੇ ਬੈਠੇ ਹੁੰਦੇ ਪੋਲਿੰਗ ਏਜੰਟਸ ਨੇ, ਉਹਨਾਂ ਦੇ ਹੁੰਦੇ ਆ ਮਸ਼ੀਨ ਤੋੜ ਦਿੱਤੀ ਜਾਏ। ਅਫਸਰ ਇਹ ਗੱਲ ਕਹਿਣ ਕਿ ਜੀ ਰਿਟਰਨਿੰਗ ਅਫਸਰ ਦੇ ਕਹਿਣ ਤੇ ਹੀ ਅਸੀਂ।
ਸਤਿ ਸ਼੍ਰੀ ਅਕਾਲ ਜੀ। ਮੈਂ ਮੈਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਾਂ ਜੀ, ਗੁਰਦੀਪ ਵਿੱਕੀ ਮਿਸ਼ਾਲ ਮੇਰਾ ਨਾਮ ਹੈ।
ਕੀ ਨਾਮ ਹੈ ਜੀ?
ਮੈਂ ਵਾਰਡ ਨੰਬਰ 2 ਤੋਂ ਪਾਰਟੀਸਪੇਟ ਕਰ ਰਿਹਾ।
ਸਰ, ਕੱਲ੍ਹ ਜਿਹੜੀਆਂ ਵੋਟਾਂ ਪਈਆਂ ਨੇ, ਵੋਟਰਾਂ ਵੱਲੋਂ ਬੜੇ ਉਤਸ਼ਾਹ ਨਾਲ ਵੋਟਾਂ ਪਾਈਆਂ ਗਈਆਂ ਨੇ ਅਤੇ ਰਿਜ਼ਲਟ ਵੀ ਬੜੇ ਸ਼ਾਂਤੀਮਈ ਨਾਲ ਹੋ ਰਿਹਾ ਸੀ। ਉੱਥੇ ਅਚਾਨਕ ਹੀ ਕਾਂਗਰਸ ਪਾਰਟੀ ਵੱਲੋਂ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਏ ਜਾਂਦੇ ਨੇ ਅਤੇ ਸੂਤਰਾਂ ਵੱਲੋਂ ਖਬਰ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਮਸ਼ੀਨਾਂ ਤੋੜੀਆਂ ਗਈਆਂ ਨੇ ਅਤੇ ਵਿੱਕੀ ਮਿਸ਼ਾਲ ਜੀ ਵੱਲੋਂ ਮਸ਼ੀਨਾਂ ਤੋੜੀਆਂ ਗਈਆਂ ਨੇ। ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਇਸ 2 ਨੰਬਰ ਵਾਰਡ ਦੇ ਵਿੱਚ 4 ਬੂਥ ਨੇ, 7 ਨੰਬਰ ਸੀ, 6 ਨੰਬਰ, 5 ਔਰ 4 ਨੰਬਰ ਸੀਗਾ। ਸਾਡੀ ਜਿਹੜੀ ਗਿਣਤੀ ਸ਼ੁਰੂ ਹੋ ਗਈ ਸੀ, ਉਹਦੇ ਵਿੱਚ ਜਿਹੜੇ ਇਹਨਾਂ ਦੇ ਕੈਂਡੀਡੇਟ ਸੀ, ਉਹਨਾਂ ਦੇ ਭਾਈਚਾਰਕ ਜਿਹੜੇ ਉੱਥੇ ਭਾਈਚਾਰਾ ਬੈਠਾ, ਉਹਨਾਂ ਦੀਆਂ ਕਾਫੀ ਵੱਡੀਆਂ ਵੋਟਾਂ ਸੀਗੀਆਂ। ਜਦ ਕਿ ਜੇ ਅਸੀਂ ਤੋੜਨੀਆਂ ਤਾਂ ਜਿਹੜੇ ਸਾਡੇ 'ਤੇ ਇਲਜ਼ਾਮ ਲਾ ਰਹੇ ਨੇ, ਅਸੀਂ ਉਹਨਾਂ ਦੀਆਂ ਤੋੜਦੇ, ਜਿਹਦੇ ਵਿੱਚ ਇਹ ਬੂਥ, ਜਿਹੜੇ ਬੂਥ ਦੀ 4 ਨੰਬਰ ਜਿਹੜਾ ਬੂਥ ਹੈ, ਇਹਦੀ ਜਿਹੜੀ ਮਸ਼ੀਨ ਬਾਰੇ ਕਹਿ ਰਹੇ ਨੇ, ਇਹਦੇ ਵਿੱਚ ਤਾਂ ਮੇਰਾ ਪਰਿਵਾਰ ਹੈ। ਮੈਂ 10 ਸਾਲ ਤੋਂ ਉਰੇ MC ਦੀ ਸੇਵਾ ਨਿਭਾ ਰਿਹਾ। ਉਹ ਸਾਰਾ ਵਾਰਡ ਮੈਂ ਉੱਥੇ ਬੜੀ ਇਮਾਨਦਾਰੀ ਤਨਦੇਹੀ ਦੇ ਨਾਲ ਸੇਵਾ ਕੀਤੀ। ਉਹ ਸਾਰੇ ਮੇਰੇ ਪਰਿਵਾਰ ਦੀਆਂ ਮੇਰੀਆਂ ਆਪਣੀਆਂ ਵੋਟਾਂ ਨੇ। ਮੈਂ ਕੌਣ ਆਪਣੀਆਂ ਵੋਟਾਂ ਨੂੰ ਤੋੜ ਸਕਦਾ, ਦੱਸੋ?
ਸਰ, ਜਿੱਥੇ ਕਿ ਕੋਟਲੀ ਸਾਹਿਬ ਵੱਲੋਂ ਅਤੇ ਲਖਵੀਰ ਸਿੰਘ ਲੱਖਾ ਪੈਲ ਵੱਲੋਂ ਧਰਨਾ ਵੀ ਲਗਾਇਆ, ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਅੱਜ ਜਿਵੇਂ ਸੜਕ ਵੀ ਜਾਮ ਕੀਤੀ ਗਈ, ਉਹਨਾਂ ਵੱਲੋਂ ਰੋਸ ਕੀਤਾ ਗਿਆ ਕਿ ਜਿਹੜੇ ਬੰਦਿਆਂ ਨੇ ਉੱਥੇ ਸ਼ਰਾਰਤ ਕੀਤੀ ਆ, ਉਹਨਾਂ ਵੱਲੋਂ ਪਰਚਾ ਕੀਤਾ ਜਾਵੇ, ਉਹਨਾਂ ਵੱਲੋਂ ਕੀ?
ਬਿਲਕੁਲ ਜੀ, ਜਿਹੜੇ ਬੰਦੇ ਨੇ ਕੀਤੀ ਉਹ 'ਤੇ ਕਾਰਵਾਈ ਹੋਣੀ ਚਾਹੀਦੀ। ਅਸੀਂ ਤਾਂ ਆਪ ਇਹ ਗੱਲ ਕਹਿ ਰਹੇ ਹਾਂ। ਬਹੁਤ ਵਧੀਆ ਸ਼ਾਂਤੀਪੂਰਵਕ ਤਰੀਕੇ ਨਾਲ ਇਲੈਕਸ਼ਨ ਹੋ ਰਹੇ ਸੀਗੇ, ਇਹਦੇ ਵਿੱਚ ਜਿਹੜਾ ਕੋਈ ਕਾਰਵਾਈ ਬਣਦੀ ਹੈ ਕਰਨੀ ਚਾਹੀਦੀ ਹੈ।
ਬਾਕੀ ਹੋਰ ਕੀ ਮੰਗ ਆ ਤੁਹਾਡੀ?
ਸਾਡੀ ਤਾਂ ਇਹੀ ਮੰਗ ਹੈ ਜੀ, ਇਹ ਸਾਰੇ ਸਾਡੇ ਜਿਹੜੇ ਸੂਝਵਾਨ ਵੋਟਰ ਨੇ ਵੀ ਜਿਹੜੀਆਂ ਇਹ 4 ਨੰਬਰ ਬੂਥ ਦੀਆਂ ਦੁਬਾਰਾ ਵੋਟਾਂ ਹੋ ਰਹੀਆਂ ਨੇ, ਵੀ ਇੱਕ ਪਾਸੇ ਤਾਂ ਹੁਣ ਅਸੀਂ ਦੇਖ ਰਹੇ ਹਾਂ ਸਾਡੇ 'ਤੇ ਇਹ ਪ੍ਰੋਪੋਗੰਡਾ ਕਰ ਰਹੇ ਨੇ ਪੰਜਾਬ ਦੇ ਪ੍ਰਧਾਨ ਆਪਣੇ ਰਾਜਾ ਵੜਿੰਗ ਜੀ, ਸੁਣਨ 'ਚ ਆਇਆ ਪ੍ਰਤਾਪ ਸਿੰਘ ਬਾਜਵਾ ਜੀ, ਸਾਰੇ ਸੀਨੀਅਰ ਜਿਹੜੇ ਸਾਡੇ ਲੀਡਰ ਆਏ ਨੇ, ਇੱਕ ਛੋਟੀ ਜਿਹੀ ਚੋਣ, ਇੱਕ MC ਦੀ ਚੋਣ ਨੂੰ ਇੱਕ ਹਰਾਉਣ ਵਾਸਤੇ ਇੱਕ ਆਮ ਘਰ ਦਾ ਬੱਚਾ ਜਿਹੜਾ, ਇਹਨਾਂ ਲੋਕਾਂ ਨੂੰ ਇਹ ਹਜ਼ਮ ਨਹੀਂ ਹੋ ਰਿਹਾ, ਕਿਉਂਕਿ 2021 ਦੇ ਵਿੱਚ ਇਹਨਾਂ ਨੇ ਕਾਂਗਰਸ ਪਾਰਟੀ ਨੇ ਮੇਰੀ ਟਿਕਟ ਕੱਟੀ ਸੀ, ਮੈਂ ਉੱਥੇ ਆਜ਼ਾਦ ਜਿੱਤ ਕੇ ਆ ਕੇ ਇਹਨਾਂ ਦੇ ਪਾਰਟੀ ਦੇ ਖਿਲਾਫ ਜਿੱਤ ਕੇ ਆਇਆ ਸੀ ਮੈਂ। ਉਸ ਚੀਜ਼ ਦੀ ਇਹਨਾਂ ਨੂੰ ਇਹ ਚੀਜ਼ ਹਜ਼ਮ ਨਹੀਂ ਹੋ ਰਹੀ, ਇਹ ਮੈਨੂੰ ਹਰਾਉਣ ਵਾਸਤੇ ਪੂਰੇ ਪੰਜਾਬ ਦੀ ਟੀਮ ਮੇਰੇ ਨਾਲ ਧੱਕਾ ਕਰ ਰਹੀ ਹੈ। ਬਿਲਕੁਲ, ਸਾਡੀ ਤਾਂ ਤਿਆਰੀ ਹੋਈ, ਅਸੀਂ ਤਾਂ 10 ਸਾਲ ਤੋਂ ਵਾਰਡ ਦੀ ਸੇਵਾ ਕਰ ਰਹੇ, ਸਾਡੀ ਤਾਂ।
ਠੀਕ ਹੈ ਜੀ, ਤੁਸੀਂ ਕੀ ਮੰਗ ਕਰਦੇ ਹੋ ਕੋਈ?
ਅਸੀਂ ਇਹ ਮੰਗ ਕਰ ਰਹੇ ਵੀ ਦੇਖੋ, ਇੱਕ ਪਾਸੇ ਬਹੁਤ ਵੱਡੇ ਧਨਾਢ ਲੀਡਰ ਨੇ ਜਿਨ੍ਹਾਂ ਦੇ ਦਾਦੇ ਪੜਦਾਦੇ ਪੂਰੇ ਪਰਿਵਾਰ ਤਕਰੀਬਨ ਸਾਰੇ MLA, ਮੰਤਰੀ, ਮੁੱਖ ਮੰਤਰੀ ਬਣਦੇ ਨੇ, ਇੱਕ ਪਾਸੇ ਮੈਂ ਇੱਕ ਆਮ ਘਰ ਦਾ ਇੱਕ ਬੱਚਾ ਉੱਠ ਕੇ ਆਇਆ, ਆਮ ਆਦਮੀ ਪਾਰਟੀ ਨੇ ਮੇਰੇ 'ਤੇ ਵਿਸ਼ਵਾਸ ਜਤਾ ਕੇ ਮੈਨੂੰ ਟਿਕਟ ਦਿੱਤੀ ਹੈ। ਇਹ ਇਹਨਾਂ ਲੋਕਾਂ ਨੂੰ ਹਜ਼ਮ ਨਹੀਂ ਹੋ ਰਿਹਾ। ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰਦਾ, ਇੱਕ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਤੁਸੀਂ ਮੌਕਾ ਦੇ ਕੇ ਦੇਖੋ, ਜੇ ਇੱਕ ਸਾਲ ਦੇ ਵਿੱਚ ਤੁਹਾਨੂੰ ਵਾਰਡ ਦੀ ਡਿਵੈਲਪਮੈਂਟ ਦਿਖੂਗੀ ਤਾਂ ਅਗਲੇ ਸਾਲ ਤੁਹਾਡੇ ਤੋਂ ਅਸੀਂ ਵੋਟਾਂ ਮੰਗਣ ਆਵਾਂਗੇ, ਅਦਰਵਾਈਜ਼ ਅਸੀਂ ਤੁਹਾਡੇ ਕੋਲ ਵੋਟਾਂ ਦੇ ਅਧਿਕਾਰਯੋਗ ਨਹੀਂ ਹੈ।
ਸਰ, ਜਿਵੇਂ ਕੱਲ੍ਹ ਰੌਲਾ ਪਿਆ ਹੈ ਜਿਵੇਂ, ਤੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਤੇ ਵੋਟਰਾਂ ਤੋਂ ਕੀ ਮੰਗ ਕਰਦੇ ਹੋ?
ਦੇਖੋ, ਪੁਲਿਸ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ, ਕੱਲ੍ਹ ਨੂੰ ਜੇ ਇਲੈਕਸ਼ਨ ਹੁੰਦੀ ਹੈ ਤਾਂ ਉਹ ਬੜੇ ਵਧੀਆ ਪੀਸਫੁਲ ਤਰੀਕੇ ਦੇ ਨਾਲ ਉਹ ਇਲੈਕਸ਼ਨ ਕਰਵਾਉਣ ਔਰ ਜਾਨ ਮਾਲ ਦੀ ਰਾਖੀ ਕਰਨ, ਕਿਉਂਕਿ ਇਹਨਾਂ ਨੇ ਕੱਲ੍ਹ ਬੜਾ ਹੀ ਹੜਦੁੰਗ ਮਚਾਇਆ, ਇਹਨਾਂ ਨੇ ਬੜਾ ਡਰ ਔਰ ਮਾਹੌਲ ਜਿਹੜਾ ਸਹਿਮ ਦਾ ਲੋਕਾਂ ਦੇ ਮਨਾਂ ਦੇ ਵਿੱਚ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਤਾਂ ਆਪਣੇ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਇਹਨੂੰ ਧਿਆਨ 'ਚ ਰੱਖਣ।
ਸਰ, ਜਿਹੜੀ ਇਹ ਕਾਰਵਾਈ ਦੀ ਮੰਗ ਕਰਦੇ ਨੇ ਵੀ ਪਰਚਾ ਹੋਣਾ ਚਾਹੀਦਾ, ਇਹ ਕਿਹਨਾਂ ਤੇ ਬਣਦਾ ਪਰਚਾ?
ਦੇਖੋ, ਜਿਨ੍ਹਾਂ ਨੇ ਕੋਈ ਕਾਰਵਾਈ ਗਲਤ ਕੀਤੀ ਹੈ, ਕੋਈ ਛੇੜਖਾਨੀ ਕੀਤੀ ਹੈ, ਉਹਨਾਂ 'ਤੇ ਬਣਨਾ ਚਾਹੀਦਾ।
ਠੀਕ ਹੈ ਜੀ, ਮਿਹਰਬਾਨੀ, ਧੰਨਵਾਦ।
ਮੈਂ ਆਪਣੇ ਵਾਰਡ ਵਾਸੀਆਂ ਦੇ ਅੱਗੇ ਅਪੀਲ ਕਰਨਾ ਚਾਹੁੰਦਾ ਹਾਂ ਕਿ ਜੋ ਮੇਰੇ ਨਾਲ ਕੱਲ੍ਹ ਧੱਕਾ ਹੋਇਆ, ਉਹ ਬਹੁਤ ਅਸਹਿ ਸੀਗਾ। ਉੱਤੇ ਮੈਨੂੰ ਐਵੇਂ ਮਹਿਸੂਸ ਹੋਇਆ ਕਿ ਜਿਵੇਂ ਮੈਂ ਕੋਈ ਟੈਰਰਿਸਟ ਹੋਵਾਂ। ਜੋ ਵੀ ਅਫਸਰ ਆ ਰਹੇ ਸੀਗੇ, ਉਹ ਆ ਕੇ ਮੈਨੂੰ ਜਾਣੀ ਕਿ ਦਬਾ ਰਹੇ ਸੀਗੇ। ਉਹਨਾਂ ਦਾ ਪੋਲਿੰਗ ਏਜੰਟ ਮੈਨੂੰ ਬਹੁਤ ਧਮਕਾ ਰਿਹਾ ਸੀਗਾ। ਮੈਂ ਚਾਹੁੰਦਾ ਵਾਰਡ ਵਾਸੀਆਂ ਅੱਗੇ ਇੱਕ ਉਮੀਦ ਹੈ, ਇੱਕ ਫਰਿਆਦ ਕਰ ਰਿਹਾ ਹਾਂ ਕਿ ਮੇਰੇ ਨਾਲ ਖੜ੍ਹੋ। ਜੋ ਇਹ ਹਾਕਮ ਧਿਰ ਨੇ ਜੋ ਧੱਕਾ ਕੀਤਾ ਹੈ, ਉਸ 'ਤੇ ਮੈਨੂੰ ਵੋਟ ਪਾ ਕੇ ਆਪਣਾ ਆਸ਼ੀਰਵਾਦ ਦਿਓ। ਮੈਂ ਹਮੇਸ਼ਾ ਵਾਰਡ ਵਾਸੀਆਂ ਦਾ ਇਸ 'ਤੇ ਰਿਣੀ ਰਹਾਂਗਾ। ਇੱਕ ਗੱਲ ਹੋਰ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜੋ ਆਮ ਪਾਰਟੀ ਹੈ, ਉਹ ਲੋਕਾਂ ਦੇ ਫਤਵੇ ਨਾਲ ਬਣੀ ਹੈ, ਪਰ ਕੱਲ੍ਹ ਜੋ ਉਹਨਾਂ ਨੇ ਲੋਕਾਂ ਨੇ ਫਤਵਾ ਦਿੱਤਾ ਸੀ, ਉਸ ਦਾ ਰਿਜ਼ਲਟ ਦੇਖਣ ਤੋਂ ਪਹਿਲਾਂ ਹੀ ਉਸਨੇ ਤੋੜ ਦਿੱਤਾ। ਉਸ ਨੂੰ ਉਸ ਲੋਕਾਂ ਦੇ ਫਤਵੇ ਨੂੰ ਮੰਨਣਾ ਚਾਹੀਦਾ ਸੀਗਾ ਔਰ ਲੋਕਾਂ ਦਾ ਜੋ ਰਿਜ਼ਲਟ ਦਿੱਤਾ ਹੈ, ਉਹਨੂੰ ਲੋਕਾਂ ਸਾਹਮਣੇ ਲਿਆਉਣਾ ਚਾਹੀਦਾ ਸੀ। ਅਤੇ ਜੋ ਵੀ ਇਹ ਕਹਿ ਰਹੇ ਨੇ ਕਿਸ ਨੇ ਕੀਤਾ, ਉਸ ਕਾਊਂਟਿੰਗ ਬੂਥ ਵਿੱਚ ਚਾਰ ਹੀ ਪੰਜ ਹੀ ਕੈਂਡੀਡੇਟ ਖੜ੍ਹੇ ਸਨ। ਪੁਲਿਸ ਪ੍ਰਸ਼ਾਸਨ ਨੂੰ ਉੱਥੇ ਇਹ ਨਹੀਂ ਪਤਾ ਲੱਗਿਆ ਵੀ ਇਹ ਕਿਹਨੇ ਤੋੜਿਆ, ਕੀ ਕਿਵੇਂ ਹੋਇਆ। ਅਤੇ ਇਸ 'ਤੇ ਬਹੁਤ ਨਿੰਦਣਯੋਗ ਗੱਲ ਹੈ ਕਿ ਉੱਥੇ ਬੜੇ ਬੜੇ ਅਫਸਰ ਖੜ੍ਹੇ ਸੀਗੇ, ਉਹਨਾਂ ਨੇ ਇਸ ਨੂੰ ਮੂਕ ਦਰਸ਼ਕ ਬਣ ਕੇ ਸਿਰਫ ਮੌਕੇ ਨੂੰ ਹੀ ਦੇਖਿਆ।
ਸਰ, ਅੰਦਰ ਸੀਸੀਟੀਵੀ ਕੈਮਰੇ ਸੀ?
ਸੀਸੀਟੀਵੀ ਕੈਮਰੇ ਸੀ, ਪਰ ਬਾਅਦ ਵਿੱਚ ਉਹ ਵੀ ਤੋੜ ਦਿੱਤੇ ਗਏ।
ਸਰ, ਵਿੱਕੀ ਮਿਸ਼ਾਲ ਵੱਲੋਂ ਗੱਲਬਾਤ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਹੈ ਜਿੰਨੇ ਜਿਹੜੇ ਦੋਸ਼ ਲਾਏ ਗਏ ਨੇ ਸਾਰੇ ਝੂਠੇ ਨੇ।
ਬਾਕੀ ਇਸ ਗੱਲ ਦਾ ਜਵਾਬ ਲੋਕ ਦੇਣਗੇ। ਝੂਠ ਸੱਚ ਦਾ ਨਿਤਾਰਾ ਜੋ ਅੱਜ ਦਿਨ ਚੱਲ ਰਹੇ ਹਨ, ਉਹ ਸੱਚ ਹੱਕ 'ਤੇ ਗੁਰੂ ਮਹਾਰਾਜ ਨੇ ਇਹਨਾਂ ਦਿਨਾਂ ਵਿੱਚ ਲੜਾਈ ਲੜੀ ਹੈ। ਮੈਂ ਵੀ ਪਰਮਾਤਮਾ 'ਤੇ ਵਿਸ਼ਵਾਸ ਰੱਖਣ ਵਾਲਾ ਬੰਦਾ ਹਾਂ। ਮੈਂ ਪਰਮਾਤਮਾ 'ਤੇ ਵਿਸ਼ਵਾਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਜਦੋਂ ਵੋਟਾਂ ਦੀ ਗਿਣਤੀ ਹੋਊਗੀ, ਪਰਮਾਤਮਾ ਇਸ ਦਾ ਨਿਤਾਰਾ ਕਰੂਗਾ। ਮੈਂ ਪਰਮਾਤਮਾ ਅੱਗੇ ਇੱਕ ਅਰਦਾਸ ਕਰਦਾ ਹਾਂ ਕਿ ਅਗਰ ਮੈਂ ਕੁਛ ਕੀਤਾ ਹੋਇਆ ਤਾਂ ਮੈਨੂੰ ਸਜ਼ਾ ਦੇਵੇ, ਜੇ ਉਸ ਬੰਦੇ ਨੇ ਕੁਛ ਕੀਤਾ ਹੈ ਜੋ ਝੂਠ ਬੋਲ ਰਿਹਾ, ਉਸ ਨੂੰ ਪਰਮਾਤਮਾ ਸਜ਼ਾ ਦੇਗਾ।
ਹੁਣ।